ਇਸ ਵੇਲੇ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਪਾਣੀ ਦੇ ਮੁੱਦੇ ਨੂੰ ਲੈ ਕੇ ਫਿਰ ਇੱਕ ਵਾਰ ਖੜਕ ਗਈ ਹੈ, ਜਦਕਿ ਪੰਜਾਬ ਦੇ ਵੱਲੋਂ ਜਿਹੜਾ ਪਾਣੀ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਇੱਕ ਵੀ ਬੂੰਦ ਜਿਹੜਾ ਉਹ ਹਰਿਆਣੇ ਨੂੰ ਹੁਣ ਨਹੀਂ ਦਿੱਤਾ ਜਾਊਗਾ, ਕਿਉਂਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਜਿਹੜਾ ਲਗਭਗ ਉਹ ਵਰਤ ਚੁੱਕਿਆ ਤੇ ਇਸ ਤੋਂ ਬਾਅਦ ਹਰਿਆਣਾ ਦਾ ਕਹਿਣਾ ਇਹ ਹੈ ਕਿ ਅਸੀਂ ਪੀਣ ਵਾਲੇ ਪਾਣੀ ਦੀ ਮੰਗ ਕਰ ਰਹੇ ਹਾਂ, ਨਾ ਕਿ ਅਸੀਂ ਦੂਜੇ ਪਾਣੀ ਦੀ। ਪਰ ਪੰਜਾਬ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਪਚਾਸੀ ਸੌ ਕਿਊਸਿਕ ਪਾਣੀ ਦੀ ਗੱਲ ਜ਼ਰੂਰ ਹੋਈ ਸੀ, ਪਰ ਸਾਡੇ ਕੋਲ ਪਾਣੀ ਜਿਹੜਾ ਉਹ ਨਹੀਂ ਹੈ ਤੇ ਇਸ ਕਰਕੇ ਸਿਰਫ ਅਸੀਂ ਚਾਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਉਹ ਆਲਰੇਡੀ ਜਿਹੜਾ ਪਹਿਲਾਂ ਹੀ ਹਰਿਆਣਾ ਨੂੰ ਦਿੱਤਾ ਜਾ ਚੁੱਕਿਆ ਤੇ ਉਸ ਤੋਂ ਬਾਅਦ ਹੁਣ ਸਾਡੇ ਕੋਲ ਹੋਰ ਪਾਣੀ ਨਹੀਂ ਹੈ। ਹੁਣ ਇਸ ਮੁੱਦੇ ਨੂੰ ਲੈ ਕੇ ਮਾਮਲਾ ਭਖ ਗਿਆ ਤੇ ਸਿਆਸਤ ਗਰਮਾ ਗਈ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਨੇ, ਪੰਜਾਬ ਦੀ ਸੱਤਾਧਾਰੀ ਪਾਰਟੀ ਹੈ, ਉਹਨਾਂ ਨੇ ਸਰਬ ਪੱਖੀ ਜਿਹੜੀ ਪਾਰਟੀ ਮੀਟਿੰਗ ਹੈ ਉਹ ਸੱਦੀ ਹੈ, ਜਿਸ ਦੇ ਵਿੱਚ ਕਈ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉੱਥੇ ਸ਼ਾਮਲ ਹੋਏ ਨੇ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਖਬੀਰ ਬਾਦਲ ਉੱਥੇ ਸ਼ਾਮਲ ਨਹੀਂ ਹੋਏ, ਪਰ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਉਸ ਮੀਟਿੰਗ ਸ਼ਾਮਲ ਹੋਏ ਤੇ ਦਲਜੀਤ ਸਿੰਘ ਚੀਮਾ ਵੀ ਉਸ ਮੀਟਿੰਗ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਸ਼ਾਮਲ ਹੋਏ ਨੇ। ਤੇ ਨਾਲ ਨਾਲ ਦੂਜੇ ਪਾਸੇ ਕਾਂਗਰਸ ਦੇ ਵੱਲੋਂ ਦੋਨੇ, ਚਾਹੇ ਉਹ ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਨੇ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਬੇਸ਼ੱਕ ਪਾਰਟੀ ਵਿੱਚ ਸ਼ਾਮਲ ਨਹੀਂ ਹੋਏ, ਪਰ ਉਹਨਾਂ ਦੀ ਜਗ੍ਹਾ ਦੇ ਉੱਤੇ ਉੱਥੇ ਕਾਂਗਰਸ ਦੇ ਕਈ ਨੁਮਾਇੰਦੇ ਵੀ ਪਹੁੰਚੇ ਨੇ। ਪਰ ਇਹਦੇ ਨਾਲ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਸਰਬਪੱਖੀ ਮੀਟਿੰਗ ਅਜੇ ਲਗਾਤਾਰ ਚੱਲ ਰਹੀ ਹੈ, ਅਜੇ ਮੀਟਿੰਗ ਖਤਮ ਨਹੀਂ ਹੋਈ ਪਰ ਚੱਲ ਅਜੇ ਜਾਰੀ ਹੈ। ਪਰ ਇਸ ਦੇ ਚੱਲਦੇ ਪਾਣੀ ਦੇ ਮੁੱਦੇ ਨੂੰ ਲੈ ਕੇ ਗੰਭੀਰ ਚਰਚਾ ਜ਼ਰੂਰ ਹੋ ਰਹੀ ਹੈ ਤੇ ਇਸ ਸਰਬ ਪਾਰਟੀ ਮੀਟਿੰਗ ਦੇ ਵਿੱਚ ਇਹ ਵੀ ਦੱਸਣਾ ਬਣਦਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਉਹ ਵੀ ਸ਼ਾਮਲ ਹੋਏ ਨੇ ਤੇ ਇਹਦੇ ਵਿੱਚ ਇੱਕ ਫੈਸਲਾ ਜ਼ਰੂਰ ਲਿਆ ਗਿਆ ਪਾਣੀ ਦੇ ਮੁੱਦਿਆਂ ਦੇ ਉੱਤੇ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਭਾਜਪਾ ਦੇ ਜਿਹੜਾ ਬੀਬੀਐਮਬੀ ਦਾ ਬੋਰਡ ਹੈ ਉਹਦੇ ਵਿੱਚ ਰਾਜਸਥਾਨ, ਸਿੰਧ ਦੇ ਨਾਲ ਨਾਲ ਦੂਜੇ ਪਾਸੇ ਇਹ ਹਰਿਆਣੇ ਨੇ ਜਿਹੜੀ ਹੈ ਉਹ ਇੱਕ ਜੁਟਤਾ ਕਰ ਲਈ ਹੈ, ਜਿਸ ਕਰਕੇ ਜਿਹੜਾ ਫੈਸਲਾ ਹੈ ਉਹ ਹਰਿਆਣੇ ਦੇ ਪੱਖ 'ਚ ਦਿੱਤਾ ਗਿਆ। ਇਸੇ ਕਰਕੇ ਜਿਹੜੀ ਹੈ ਪਾਰਟੀ ਜਿਹੜੀ ਸਰਬ ਪਾਰਟੀ ਮੀਟਿੰਗ ਹੈ ਉਹ ਬੁਲਾਈ ਗਈ ਹੈ ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਇਹ ਮੀਟਿੰਗ ਸੱਦੀ ਹੈ ਤੇ ਜਿਸ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਜਿਹੜੇ ਨੇ ਉੱਥੇ ਮੌਜੂਦ ਨੇ। ਤਾਂ ਇਸ ਮੀਟਿੰਗ ਦੇ ਵਿੱਚ ਇੱਕ ਹੋਰ ਵੱਡਾ ਫੈਸਲਾ ਇਹ ਲਿਆ ਗਿਆ ਕਿ ਜਿਸ ਦੇ ਵਿੱਚ ਪੰਜ ਮਈ ਨੂੰ ਯਾਨੀ ਕਿ ਸੋਮਵਾਰ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਜਿਹੜਾ ਉਹ ਪਾਣੀ ਦੇ ਮੁੱਦੇ ਨੂੰ ਲੈ ਕੇ ਉੱਥੇ ਬੁਲਾਇਆ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਪਾਣੀਆਂ ਦੇ ਬਾਰੇ ਗੱਲ ਹੋਏਗੀ। ਤੇ ਇਹ ਜਿਹੜਾ ਸਾਰਾ ਫੈਸਲਾ ਆਖਰ ਦੇ ਵਿੱਚ ਉਹ ਇੱਕੀ ਮਈ ਤੱਕ ਹੈ, ਕਿਉਂਕਿ ਇੱਕੀ ਮਈ ਤੋਂ ਬਾਅਦ ਪੂਰੇ ਸਾਲ ਦੀ ਜਿਹੜੀ ਵੰਡ ਹੈ ਦੁਬਾਰਾ ਫਿਰ ਪਾਣੀਆਂ ਦੀ ਹੋਣੀ ਹੈ। ਪਰ ਇੱਕੀ ਦਿਨ ਵਾਸਤੇ ਜਿਹੜਾ ਇਹ ਮੁੱਦਾ ਇਸ ਵੇਲੇ ਭਖ ਗਿਆ, ਇਹਦੇ ਉੱਤੇ ਸਿਆਸਤ ਗਰਮਾਈ ਹੋਈ ਹੈ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਭਾਜਪਾ ਹੈ ਉਹ ਪੰਜਾਬ ਨੂੰ ਜਿਹੜਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਇਸ ਢੰਗ ਦੇ ਨਾਲ ਦੇਖ ਰਹੀ ਹੈ। ਪਰ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਨੇ ਵੀ ਇਹ ਗੱਲ ਕਹੀ ਸੀ ਬੀਤੇ ਕੱਲ੍ਹ ਕਿ ਪੰਜਾਬ ਦੇ ਪਾਣੀਆਂ ਦਾ ਇੱਕ ਵੀ ਜਿਹੜਾ ਬੂੰਦ ਹੈ ਉਹ ਹਰਿਆਣੇ ਨੂੰ ਨਹੀਂ ਦਿੱਤਾ ਜਾਊਗਾ, ਪੰਜਾਬ ਦਾ ਪਾਣੀ ਪੰਜਾਬ ਦੇ ਕੋਲ ਹੀ ਰਹੂਗਾ। ਪਰ ਉਹਨਾਂ ਨੇ ਇਲਜ਼ਾਮ ਜਿਹੜਾ ਭਗਵੰਤ ਮਾਨ ਸਰਕਾਰ ਦੇ ਉੱਤੇ ਇਹ ਜ਼ਰੂਰ ਲਗਾਇਆ ਸੀ ਕਿ ਇਸ ਦੇ ਵਿੱਚ ਜਿਹੜੇ ਕਿਸਾਨਾਂ ਤੇ ਕੇਂਦਰ ਦੀ ਜਿਹੜੀ ਮੀਟਿੰਗ ਹੈ ਉਹਦੇ ਜਿਹੜੀ ਹੋਣੀ ਹੈ ਜਲਦੀ ਹੀ, ਤਾਂ ਉਹ ਅੱਜ ਹੁਣ ਬੇਸ਼ੱਕ ਉਹਨੂੰ ਮੁਲਤਵੀ ਕੀਤਾ ਗਿਆ, ਪਰ ਉਹਦੇ 'ਚ ਰਵਨੀਤ ਬਿੱਟੂ ਦਾ ਦੋਸ਼ ਇਹ ਸੀ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਉਹਨਾਂ ਨੂੰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕੀਤਾ ਗਿਆ। ਇਸ ਕਰਕੇ ਜਿਹੜਾ ਉਹ ਇਸ ਮੁੱਦੇ ਨੂੰ ਉਲਝਾ ਕੇ ਇਹ ਕਿਸਾਨਾਂ ਦੀ ਜਿਹੜੀ ਤੇ ਕੇਂਦਰ ਦੀ ਮੀਟਿੰਗ ਆ ਉਹਨੂੰ ਮੁਲਤਵੀ ਕਰਨਾ ਚਾਹੁੰਦੇ ਨੇ, ਤਾਂ ਉਹ ਜਦ ਤੱਕ ਹੋ ਵੀ ਗਈ ਹੈ। ਪਰ ਇਸ ਗੱਲ ਦੇਖਣ ਵਾਲੀ ਆ, ਦੂਜੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਆ ਉਹਦੇ ਸੀਨੀਅਰ ਆਗੂ ਨੇ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਵੱਲੋਂ ਵੀ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਇਹ ਗੱਲ ਕਹੀ ਗਈ ਸੀ ਕਿ ਇਸ ਗੱਲ ਦੇ ਉੱਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਕੋਲ ਤਾਂ ਆਪਣਾ ਹੀ ਜਿਹੜਾ, ਕਿਉਂਕਿ ਰਿਪੇਰੀਅਨ ਸਟੇਟ ਹੋਣ ਦੇ ਕਰਕੇ ਇਹਦੇ ਕੋਲ ਆਪਣੇ ਮੁੱਦੇ ਬਹੁਤ ਨੇ ਤੇ ਪੰਜਾਬ ਜਿੱਥੇ ਦਰਿਆ ਵਗਦਾ ਤੇ ਸਭ ਤੋਂ ਪਹਿਲਾਂ ਹੱਕ ਉਹਦਾ ਹੁੰਦਾ ਜਿਸ ਇਲਾਕੇ ਦੇ ਵਿੱਚ ਦਰਿਆ ਵਗਦਾ। ਪਰ ਇਸ ਤੋਂ ਬਾਅਦ ਹੁਣ ਇਹ ਹੈ ਕਿ ਮਜੀਠੀਆ ਨੇ ਇਹ ਵੀ ਗੱਲ ਸਾਹਮਣੇ ਰੱਖੀ ਆ ਕਿ ਪੰਜਾਬ ਨੂੰ ਜਿਹੜਾ ਕਈ ਥਾਂ ਤੇ ਕਾਲੇ ਦੌਰ ਚੋਂ ਲੰਘਣਾ ਪੈ ਰਿਹਾ ਤੇ ਕਈ ਜਿਹੜੇ ਉਹਦੇ ਇਲਾਕੇ ਨੇ ਉਹ ਪਾਣੀ ਦੀ ਮਾਰ ਜਿਹੜੀ ਹੈ, ਸੋਕੇ ਦੀ ਮਾਰ ਸੱਚ, ਉਹ ਝੱਲ ਰਹੇ ਨੇ। ਪਰ ਜੇ ਦੋ ਹਰਿਆਣੇ ਨੂੰ ਪਾਣੀ ਦੇਣ ਦੀ ਅਸੀਂ ਗੱਲ ਕਰਦੇ ਹਾਂ, ਜਦੋਂ ਹੜ੍ਹ ਆਉਂਦੇ ਨੇ ਤਾਂ ਉਦੋਂ ਪਾਣੀ ਹਰਿਆਣਾ ਲੈਣ ਤੋਂ ਇਨਕਾਰ ਕਰ ਦਿੰਦਾ, ਉਦੋਂ ਹੜ੍ਹਾਂ ਦੀ ਮਾਰ ਇਕੱਲਾ ਪੰਜਾਬ ਝੱਲਦਾ। ਤੇ ਹੁਣ ਜਿਹੜਾ ਪਾਣੀਆਂ ਨੂੰ ਲੈ ਕੇ ਹਰਿਆਣਾ ਐਡਾ ਵੱਡਾ ਵਿਵਾਦ ਜਿਹੜਾ ਉਹ ਖੜ੍ਹਾ ਕਿਉਂ ਕਰ ਰਿਹਾ? ਆਖਰ ਪੀਣ ਵਾਲੇ ਪਾਣੀ ਜੇਕਰ ਭਾਖੜਾ 'ਚ ਜਾਂਦਾ ਪਾਣੀ ਦੇ ਜਲ ਹੋਵੇ ਤਾਂ ਫਿਰ ਉਹ ਕਹਿੰਦੇ ਵੀ ਇੰਨਾ ਪਾਣੀ ਹੈ ਕਿ ਤੁਸੀਂ ਚਾਹੇ ਸਾਰਾ ਹਿੰਦੁਸਤਾਨ ਪਾਣੀ ਪੀ ਲੇ ਪਰ ਫਿਰ ਵੀ ਨਹੀਂ ਮੁੱਕਦਾ। ਪਰ ਅਜੇ ਜਿਹੜਾ ਪਾਣੀ ਦੀ ਗੱਲ ਹੋ ਰਹੀ ਹੈ ਉਹ ਜਾਣ ਬੁੱਝ ਕੇ ਤੇ ਜਿਹੜਾ ਇਸ ਗੱਲ ਦਾ ਵਿਕਾਸ ਮੁੱਦਾ ਜਿਹੜਾ ਉਹ ਬਣਾਇਆ ਜਾ ਰਿਹਾ। ਤੇ ਪਰ ਇਸ ਪਾਣੀ ਦੇ ਮੁੱਦੇ ਉੱਤੇ ਅੱਜ ਜਿਹੜੀ ਮੀਟਿੰਗ ਹੈ ਸਰਬ ਪਾਰਟੀ ਦੀ ਉਹ ਸੱਦੀ ਗਈ ਹੈ, ਜਿਸ ਦੇ ਵਿੱਚ ਪਾਰਟੀਆਂ ਦੇ ਨੁਮਾਇੰਦੇ ਜ਼ਰੂਰ ਹਾਜ਼ਰ ਹੋਏ ਨੇ ਤੇ ਗੱਲਬਾਤ ਦਾ ਚਰਚੇ ਦੇ ਨਾਲ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਪਰ ਇਹ ਗੱਲ ਜ਼ਰੂਰ ਹੈ ਕਿ ਸਿਆਸਤਦਾਨਾਂ ਵਿਚਕਾਰ ਜਿਹੜੀ ਹੈ ਸ਼ਬਦੀ ਜੰਗ ਜ਼ਰੂਰ ਛਿੜੀ ਹੋਈ ਹੈ ਤੇ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਹਰਿਆਣਾ ਨੂੰ ਉਸਦੇ ਹਿੱਸੇ ਦਾ ਪਾਣੀ ਮਿਲ ਚੁੱਕਿਆ ਤੇ ਹੁਣ ਅਸੀਂ ਹਰਿਆਣੇ ਨੂੰ ਇੱਕ ਵੀ ਬੂੰਦ ਜਿਹੜਾ ਪਾਣੀ ਉਹ ਨਹੀਂ ਦੇਵਾਂਗੇ। ਕੇਂਦਰ ਸਰਕਾਰ ਨੇ ਵੀ ਦੋਵਾਂ ਰਾਜਾਂ ਦੇ ਵਿਚਕਾਰ ਪਾਣੀ ਦੇ ਵਿਵਾਦ ਮਾਮਲੇ ਵਿੱਚ ਦਖਲ ਜ਼ਰੂਰ ਦਿੱਤਾ, ਪਰ ਕੇਂਦਰ ਸਰਕਾਰ ਨੇ ਸਖਤ ਰੁਖ ਅਪਣਾਇਆ ਤੇ ਪੂਰੇ ਮਾਮਲੇ ਦੇ ਵਿੱਚ ਭਾਖੜਾ ਬਿਆਸ ਪ੍ਰਬੰਧਨ ਬੋਰਡ ਯਾਨੀ ਕਿ ਬੀ ਬੀ ਐਮ ਬੀ ਤੋਂ ਰਿਪੋਰਟ ਮੰਗ ਲਈ ਹੈ ਤੇ ਆਪਣੀ ਰਿਪੋਰਟ ਦੇ ਵਿੱਚ ਬੀ ਬੀ ਐਮ ਬੀ ਨੇ ਤਿੰਨ ਤੋਂ ਚਾਰ ਕਾਰਜ ਯੋਜਨਾਵਾਂ ਪੇਸ਼ ਕੀਤੀਆਂ ਨੇ, ਜਿਸ ਵਿੱਚ ਹਰਿਆਣਾ ਨੂੰ ਵਾਧੂ ਪਾਣੀ ਮੁਹੱਈਆ ਕਰਾਉਣ ਦੀ ਵਕਾਲਤ ਕੀਤੀ ਗਈ ਹੈ, ਜਿਸ ਕਰਕੇ ਇਹ ਮੁੱਦਾ ਭਖ ਚੁੱਕਿਆ। ਤੇ ਬੀਬੀਐਮਬੀ ਨੇ ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਜਿਹੜਾ ਸਪਲਾਈ ਕੀਤਾ ਜਾਣ ਵਾਲਾ ਪਾਣੀ ਹੈ ਉਹਦੀ ਸਥਿਤੀ ਤੇ ਪੂਰੀ ਰਿਪੋਰਟ ਜਿਹੜੀ ਦੇ ਦਿੱਤੀ ਹੈ ਤੇ ਮੰਗੀ ਵੀ ਸੀ। ਪਰ ਦੂਜੇ ਪਾਸੇ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਸਾਡੇ ਕੋਲ ਵਾਧੂ ਪਾਣੀ ਨਹੀਂ ਹੈ ਤੇ ਹਰਿਆਣਾ ਨੂੰ ਸਾਡੇ ਤੋਂ ਕੋਈ ਉਮੀਦ ਵੀ ਨਹੀਂ ਕਰਨੀ ਚਾਹੀਦੀ ਤੇ ਪੰਜਾਬ ਦਾ ਪਾਣੀ ਪੰਜਾਬੀਆਂ ਦਾ, ਤਾਂ ਅਸੀਂ ਇਸ ਕਿਸੇ ਨੂੰ ਹੋਰ ਨਹੀਂ ਦੇ ਸਕਦੇ। ਤਾਂ ਬੀਬੀਐਮ ਦੇ ਵਿੱਚ ਪੰਜਾਬ ਦਾ ਸਿਰਫ ਸੱਠ ਪ੍ਰਤੀਸ਼ਤ ਹਿੱਸਾ ਹੈ। ਤੇ ਉੱਥੇ ਹੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਲੋਕ ਤਾਂ ਬੁਲਾ ਬੁਲਾ ਕੇ ਪਾਣੀ ਜਿਹੜਾ ਪੀਣ ਵਾਲਾ ਉਹ ਪਿਲਾਉਂਦੇ ਨੇ ਤੇ ਅੱਜ ਤੱਕ ਦੀ ਦਸ ਵਿੱਚ ਪੀਣ ਦਾ ਜਿਹੜਾ ਪਾਣੀ ਉਹਨੂੰ ਲੈ ਕੇ ਕੋਈ ਵਿਵਾਦ ਨਹੀਂ ਹੋਇਆ ਤੇ ਪੰਜਾਬ 'ਚ ਸਾਡਾ ਜਿਹੜਾ ਪੰਜਾਬ ਆ ਜਿਹੜਾ ਉਹ ਵੱਡਾ ਭਰਾ ਹੈ ਤੇ ਦੋਵਾਂ ਵਿੱਚ ਫਰਕ ਕਿਉਂ ਪਾ ਰਹੇ ਹੋ? ਇਹ ਦੋਸ਼ ਨਾਇਬ ਸੈਣੀ ਜੋ ਹਰਿਆਣਾ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਉੱਤੇ ਲਾਏ ਨੇ ਤੇ ਉਹਨਾਂ ਨਾਲ ਇਹ ਵੀ ਕਿਹਾ ਕਿ ਪੰਜਾਬ ਮੇਰਾ ਘਰ ਹੈ, ਕੀ ਮੈਂ ਪੰਜਾਬ ਨਹੀਂ ਜਾਵਾਂਗਾ?
ਜੇਕਰ ਪੰਜਾਬ ਪਿਆਸਾ ਰਿਹਾ ਤਾਂ ਉੱਥੋਂ ਦੇ ਲੋਕਾਂ ਨੂੰ ਆਪਣੇ ਹਿੱਸੇ ਦਾ ਪਾਣੀ ਦੇਵਾਂਗੇ। ਮਾਨ ਸਰਕਾਰ ਕਾਰਨ ਸਾਡਾ ਪਾਣੀ ਪਾਕਿਸਤਾਨ ਚਲਾ ਜਾਵੇਗਾ, ਇਹ ਇਲਜ਼ਾਮ ਨੇ ਨਾਇਬ ਸੈਣੀ ਦੇ। ਪਰ ਦੂਜੇ ਪਾਸੇ ਹੁਣ ਪੰਜਾਬ ਇਸ ਮੁੱਦੇ ਉੱਤੇ ਸਟੈਂਡ ਲੈ ਕੇ ਬਿਲਕੁਲ ਸਖਤ ਹੋਇਆ ਖੜਾ ਤੇ ਪੰਜਾਬ ਦਾ ਕਹਿੰਦੇ ਕਿ ਇੱਕ ਵੀ ਬੂੰਦ ਜਿਹੜਾ ਪਾਣੀ ਅਸੀਂ ਉਧਰ ਨਹੀਂ ਜਾਣ ਦਿਆਂਗੇ। ਤੇ ਹੁਣ ਕਈ ਗੱਲਾਂ ਤੋਂ ਜਿਹੜੀ ਆ ਮਨਾਹੀ ਵੀ ਕਈ ਥਾਵਾਂ ਦੇ ਉੱਤੇ ਕੀਤੀ ਗਈ ਹੈ ਤੇ ਹਰਿਆਣੇ ਦੇ ਵਿੱਚ ਵਾਸ਼ਿੰਗਾਂ ਦੇ ਉੱਤੇ ਜੋ ਰੋਕ ਲਾ ਦਿੱਤੀ ਗਈ ਹੈ, ਸਿੰਚਾਈ ਦੇ ਉੱਤੇ ਰੋਕ ਲੱਗੀ ਹੋਈ ਹੈ ਤੇ ਝੱਜਰ ਦੀਆਂ ਵਾਸਤੇ ਵੀ ਕਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਇਹ ਸਾਰੀਆਂ ਹਦਾਇਤਾਂ ਦੇ ਚੱਲਦੇ ਇਸ ਵੇਲੇ ਮੁੱਦਾ ਜਿਹੜਾ ਭਖਿਆ, ਪਰ ਇਹ ਇੱਕੀ ਮਈ ਤੱਕ ਦਾ ਮੁੱਦਾ ਜਿਸ ਦੇ ਵਿੱਚ ਲਿਆ ਕੇ ਲਗਭਗ ਸਿਆਸਤ ਗਰਮਾਈ ਜਾ ਰਹੀ ਹੈ। ਤੇ ਪਰ ਹੁਣ ਦੇਖਣਾ ਹੋਏਗਾ ਇਹ ਕਿ ਆਖਰ ਪੰਜਾਬ ਸਰਕਾਰ ਉੱਤੇ ਸਟੈਂਡ ਉੱਤੇ ਕਿੰਨੀ ਕਾਇਮ ਰਹਿੰਦੀ ਹੈ, ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਜਿਹੜੀ ਮੀਟਿੰਗ ਆ ਉਹ ਮੁਲਤਵੀ ਹੁੰਦੀ ਹੈ ਕਿ ਨਹੀਂ ਹੁੰਦੀ। ਪਰ ਫਿਲਹਾਲ ਤਾਂ ਮੁਲਤਵੀ ਹੋ ਚੁੱਕੀ ਹੈ। ਪਰ ਦੂਜੇ ਪਾਸੇ ਇਹ ਵੀ ਸਵਾਲ ਰਹੂਗਾ ਕਿ ਪੰਜਾਬ ਸਰਕਾਰ ਇਸ ਵੇਲੇ ਪਾਣੀ ਦੇ ਮੁੱਦੇ ਤੇ ਜਿਹੜਾ ਸਟੈਂਡ ਲਏਗੀ, ਆਖਰ ਉਹ ਫਿਰ ਕਿੰਨੀ ਦੇਰ ਬਰਕਰਾਰ ਰਹੂਗਾ। ਤੇ ਦੂਜੇ ਪਾਸੇ ਜਿਹੜੀ ਬੀਬੀਐਮਬੀ ਦੇ ਵਿੱਚ ਜਿਹੜੇ ਕੁਝ ਤਬਾਦਲੇ ਕੀਤੇ ਗਏ ਨੇ, ਉਹਨਾਂ ਦੇ ਵਿੱਚ ਬਦਲਾਵ ਦੇ ਨਾਲ ਕੀ ਅਸਰ ਪੰਜਾਬ ਦੇ ਉੱਤੇ ਪਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।